ਅ, ਇਹ ਮੈਟਰ ਹੈ, ਮੇਰੇ ਡੈਡੀ ਫੌਜ ਤੋਂ ਰਿਟਾਇਰ ਨੇ, ਐਸ ਬੀ I ਦੇ ਵਿੱਚ ਕੰਮ ਕਰਦੇ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀਗੀ ਸਤੰਬਰ ਦੇ ਵਿੱਚ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਮੈਂ ਆੜ੍ਹਤੀਏ ਨੂੰ ਕਿਹਾ ਕਿ ਚਲੋ ਮੈਂ ਬਾਹਰ ਜਾਣਾ ਹੈਗਾ, ਆੜ੍ਹਤੀਏ ਨਾਲ ਜੋ ਸਾਡਾ ਹਿਸਾਬ ਕਿਤਾਬ ਸੀ ਕਿ ਤੁਸੀਂ ਹਿਸਾਬ ਕਿਤਾਬ ਕਰ ਲਓ। ਮੈਂ ਉਹਨਾਂ ਨੂੰ ਇੱਕ ਮੰਥਲੀ ਕਹਿੰਦੀ ਰਹੀ ਕਿ ਹਿਸਾਬ ਕਿਤਾਬ ਕਰ ਲਓ, ਕਰ ਲਓ। ਡੇਲੀ ਬੇਸਿਸ ਤੇ ਮੈਂ ਉਹਨਾਂ ਨੂੰ ਕਾਲ ਕਰਦੀ ਰਹੀ, ਉਹ ਨਹੀਂ ਆਏ। ਅੱਜ ਅਸੀਂ ਯਾਤਰਾ ਤੇ ਚੱਲੇ ਹਾਂ, ਅੱਜ ਸਾਡੀ ਕੁੜੀ ਪਟਿਆਲੇ ਪੜ੍ਹਦੀ ਹੈ, ਉਹ ਬਿਮਾਰ ਆ, ਅੱਜ ਇਹ ਚੀਜ਼ ਆ, ਅੱਜ ਉਹ ਚੀਜ਼ ਆ, ਬਹਾਨੇ ਲਾਉਂਦੇ ਰਹੇ। ਫਿਰ ਉਸ ਤੋਂ ਬਾਅਦ ਸਾਡੇ ਇੱਕ ਮੈਂਬਰ ਹੈ, ਮੈਂ ਉਹਨਾਂ ਨੂੰ ਨੰਬਰ ਭੇਜਿਆ ਇਹਨਾਂ ਦਾ, ਉਹਨਾਂ ਨੂੰ ਕਾਲ ਕੀਤੀ ਕਿ ਇਹਨਾਂ ਨੂੰ ਕਹੋ ਸਾਡੇ ਨਾਲ ਹਿਸਾਬ ਕਿਤਾਬ ਕਰਨ। ਫਿਰ ਇਹ ਕਹਿੰਦੇ ਵੀ ਹਜੇ ਸਾਡੇ ਕੋਲ ਟਾਈਮ ਨਹੀਂਗਾ, ਸਰਕਾਰੀ ਛੁੱਟੀ ਹੈ, ਇਹ ਉਹ, ਅਸੀਂ ਬੈਂਕ ਤੋਂ ਸਟੇਟਮੈਂਟਾਂ ਕਢਾਉਣੀਆਂ ਨੇ। ਮੈਨੂੰ ਉਸ ਟਾਈਮ ਤੇ ਇਹ ਗੱਲ ਦਾ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਸਾਡੀ ਸਟੇਟਮੈਂਟ ਦੀ ਗੱਲ ਹੋ ਰਹੀ ਹੈਗੀ। ਫਿਰ ਬਾਰਾਂ ਨਵੰਬਰ ਨੂੰ ਪਹਿਲੀ ਵਾਰ ਹਿਸਾਬ ਕਿਤਾਬ ਹੋਇਆ ਤੇ ਜਿਹੜੀ ਕਲਮ ਕੋਈ ਬਾਰਾਂ ਨਵੰਬਰ ਨੂੰ ਪਹਿਲੀ ਵਾਰ ਹਿਸਾਬ ਕਿਤਾਬ ਹੋਇਆ, ਜਿਹੜੀ ਕੋਈ ਕਲਮ ਨਹੀਂ ਮਿਲਦੀ ਸੀਗੀ, ਮੈਂ ਇਹਨਾਂ ਨੂੰ ਕਹੀ ਕਿ ਮੈਨੂੰ ਇਹ ਕਲਮਾਂ, ਮੈਨੂੰ ਹਿਸਾਬ ਕਿਤਾਬ ਤੁਹਾਡਾ ਸਹੀ ਨਹੀਂ ਲੱਗਿਆਗਾ।
ਬਾਰਾਂ ਨਵੰਬਰ ਨੂੰ?
ਇਹਨਾਂ ਨੇ ਇਹ ਚੀਜ਼ ਕਹੀ, ਕੋਈ ਗੱਲ ਨਹੀਂ ਬੇਟਾ, ਤੁਸੀਂ ਆਹ ਸਾਡੀ ਲਿਖਤ ਆ, ਇਹਦੀ ਫੋਟੋ ਕਰ ਲਓ ਤੇ ਆਹ ਸਟੇਟਮੈਂਟ ਹੈਗੀ, ਇਹਦੀ ਫੋਟੋ ਕਰ ਲਓ, ਤੁਸੀਂ ਮੈਚ ਕਰ ਲਿਓ, ਅਸੀਂ ਸਟੇਟਮੈਂਟ ਤਾਂ ਹੀ ਕਢਵਾ ਕੇ ਲੈ ਕੇ ਆਏ ਕਿ ਤੁਹਾਨੂੰ ਗੱਲਾਂ ਕਲੀਅਰ ਹੋ ਜਾਣ। ਪਰ ਉਸ ਟਾਈਮ ਤੇ ਮੈਨੂੰ ਇਹ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਸਾਡੇ ਖਾਤੇ ਦੀ ਸਟੇਟਮੈਂਟ ਹੈਗੀ। ਉਸ ਤੋਂ ਬਾਅਦ ਬਾਰਾਂ ਨਵੰਬਰ ਨੂੰ ਜਦੋਂ ਇਹ ਚੀਜ਼ ਦਾ ਹਿਸਾਬ ਹੋਇਆ, ਮੈਂ ਕਿਹਾ ਮੈਨੂੰ ਇਹ ਹਿਸਾਬ ਤੁਹਾਡਾ ਨਹੀਂ ਸਹੀ ਲੱਗਿਆਗਾ ਕਿ ਮੇਰੇ ਪੈਸੇ ਬਣਦੇ ਆ ਲੈਣ ਵਾਲੇ ਮੇਰੇ ਪਿਤਾ ਦੇ, ਕਿ ਉਹ ਕਰਜ਼ਈ ਨਹੀਂ ਸੀਗੇ, ਉਹਨਾਂ ਦਾ ਹੱਕ ਬਣਦਾ, ਉਹਨਾਂ ਦੇ ਪੈਸੇ ਇੰਨੇ ਬਣਦੇ ਹੈਗੇ। ਉਸ ਤੋਂ ਬਾਅਦ ਬਾਰਾਂ ਨਵੰਬਰ ਤੋਂ ਬਾਅਦ ਤੇਰਾਂ ਨਵੰਬਰ ਨੂੰ ਮੈਂ ਸਾਡੇ ਪਿੰਡ ਦੀ ਪੰਚਾਇਤ ਨੂੰ ਸੱਦਿਆ, ਸਾਰੇ ਮੈਂਬਰਾਂ ਨੂੰ ਸੱਦਿਆ। ਉਹਨਾਂ ਨੂੰ ਮੈਂ ਮੇਰੇ ਡੈਡੀ ਦੀ ਡਾਇਰੀ ਦਿਖਾਈ ਕਿ ਉਹਨਾਂ ਦੀ ਹੱਥ ਲਿਖਤ ਹੈ ਕਿ ਸਾਡੇ ਪੈਸੇ ਬਣਦੇ ਹੈਗੇ। ਉਸ ਤੋਂ ਬਾਅਦ ਫਿਰ ਪੰਚਾਇਤਾਂ ਹੋਈਆਂ, ਕਾਫੀ ਵਾਰ ਹੋਈਆਂ, ਫਿਰ ਦਰਖਾਸਤ ਦਿੱਤੀ ਮੈਂ ਆਰਾਮੀ ਦਿੱਤੀ, ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਮੈਂ ਬਠਿੰਡੇ ਗਈ, ਉਸ ਤੇ ਗੱਲਬਾਤ ਹੋਈ, ਉੱਥੇ ਹਿਸਾਬ ਕਿਤਾਬ ਲਈ ਇਹਨਾਂ ਨੂੰ ਬੁਲਾਇਆ ਗਿਆ। ਦੋ ਵਾਰ ਇਹ ਕਹਿੰਦੇ ਕਿ ਅੱਜ ਸਾਡੇ ਕੋਲ ਟਾਈਮ ਨਹੀਂ, ਅਸੀਂ ਇਸ ਦਿਨ ਆਵਾਂਗੇ। ਮੈਂ ਉੱਥੋਂ ਜਾ ਕੇ ਮੁੜਦੀ ਰਹੀ। ਫਿਰ ਉੱਥੇ ਗੱਲਬਾਤ ਹੋਈ। ਫਿਰ ਉਸ ਤੋਂ ਬਾਅਦ ਅਸੀਂ ਡੀਐਸਪੀ ਤਲਵੰਡੀ ਕੋਲ ਗੱਲ ਹੋਈ, ਉੱਥੇ ਉਹਨਾਂ ਨੇ ਸਾਨੂੰ ਇਹ ਚੀਜ਼ ਕਹੀ ਵੀ ਤੁਸੀਂ ਹਿਸਾਬ ਕਿਤਾਬ ਕਰ ਲਓ। ਪੰਚ ਵੀ ਸਾਡੇ ਸਰਪੰਚ ਸੀਗੇ, ਉਹਨਾਂ ਨੂੰ ਵੀ ਇਹ ਕਿਹਾ ਵੀ ਇਹਨਾਂ ਦਾ ਹਿਸਾਬ ਕਿਤਾਬ ਕਰਾਇਆ ਜਾਵੇ ਦੋ ਦਿਨਾਂ ਦੇ ਵਿੱਚ ਵਿੱਚ। ਮੈਂ ਅਗਲੇ ਦਿਨ ਸਰਪੰਚ ਨੂੰ ਫੋਨ ਕੀਤਾ ਕਿ ਇੱਕ ਟਾਈਮ ਦੱਸੋ ਕਿ ਮੈਂ ਹਿਸਾਬ ਲਈ ਤਿਆਰ ਹਾਂ, ਉਹਨਾਂ ਨੂੰ ਟਾਈਮ ਪੁੱਛੋ। ਤੇ ਆੜ੍ਹਤੀ ਨਾਲ ਜਦੋਂ ਗੱਲਬਾਤ ਹੋਈ ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਫਾਰਮ ਲੈ ਕੇ ਆਉਣ ਜਾਂ ਵਹੀ ਲੈ ਕੇ ਆਉਣ, ਕਿ ਇਸ ਤਰ੍ਹਾਂ ਗੱਲ ਨਹੀਂ ਹੋਊਗੀ, ਵਹੀ ਲੈ ਕੇ ਆਉਣ, ਉਸ ਤੇ ਦਿਖਾਉਣ ਤੇ ਮੈਂ ਪੈਸੇ ਦੇਣ ਲਈ ਤਿਆਰ ਹਾਂ। ਉਸ ਸਮੇਂ ਤੇ ਸਾਡੀ ਆਹ ਗੱਲ ਹੋਈ ਸੀਗੀ ਕਿ ਸਾਈਨ ਅੰਗੂਠਾ ਕੋਈ ਦਿਖਾਉਣ, ਪਰ ਸਰਪੰਚ ਨੂੰ ਉਹਨਾਂ ਨੇ ਸਿੱਧਾ ਜਵਾਬ ਦਿੱਤਾ ਕਿ ਸਾਡੇ ਕੋਲ ਤਾਂ ਕਾਪੀ ਹੀ ਹੈ ਤੇ ਵੀ ਕੁੜੀ ਨੂੰ ਇੱਕ ਸਾਡਾ ਮੈਸੇਜ ਲਾ ਦਿਓ ਕਿ ਇੱਕ ਦਰਖਾਸਤ ਉਹਦੇ ਤੇ ਅਸੀਂ ਹੋਰ ਦੇ ਆਏ, ਜਿੱਥੇ ਉਦੋਂ ਕਾਨੂੰਨ ਦੀ ਇੱਕ ਉਹਨਾਂ ਨੇ ਉਲੰਘਣਾ ਕਰਤੀ, ਜਦ ਕਿ ਡੀਐਸਪੀ ਨੇ ਇਹ ਚੀਜ਼ ਕਹੀ ਸੀ ਕਿ ਜੇ ਮੈਂ ਤੁਹਾਡਾ ਨਿਮੇੜਦਾ ਕਿ ਘਾਟਾ ਵਾਧਾ ਸਹਿ ਲਿਓ, ਪਰ ਤੁਸੀਂ ਨਿਮੇੜ ਲਓ ਇਹ ਚੀਜ਼। ਉਸ ਤੋਂ ਬਾਅਦ ਫਿਰ ਸਰਪੰਚ ਕਹਿੰਦਾ ਵੀ ਇਸ ਤੋਂ ਬਾਅਦ ਵੀ ਅਸੀਂ, ਉਹ ਸਰਪੰਚ ਨੇ ਵੀ ਸਾਡੇ ਨੇ ਕਿਹਾ ਵੀ ਇਹਦੇ ਬਣਦੇ ਵੀ ਤੁਸੀਂ ਨਿਮੇੜ ਲਓ। ਜਦੋਂ ਕੋਈ ਰਾਹ ਨਹੀਂ ਪਿਆ, ਉਸ ਤੋਂ ਬਾਅਦ ਗੱਲ ਧਰਨੇ ਤੇ ਆਈ ਹੈ। ਫਿਰ ਮੈਂ ਸਟੇਟਮੈਂਟ ਦੀ ਕਾਰਵਾਈ ਕਰਨ ਲਈ ਕਿਹਾ, ਉਹ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਕਿ ਸਾਡੇ ਖਾਤੇ ਦੀ ਇਲੀਗਲ ਉਹਨਾਂ ਨੇ ਸਟੇਟਮੈਂਟ ਕਢਵਾ ਰੱਖੀ ਆ। ਫਿਰ ਅੱਠ ਮਾਰਚ ਨੂੰ ਜਦੋਂ ਧਰਨਾ ਲੱਗਿਆ ਤੇ ਫਿਰ ਬਾਰਾਂ ਦਾ ਦਿਨ ਤੈਅ ਹੋਇਆ ਅ, ਹਿਸਾਬ ਕਿਤਾਬ ਲਈ। ਅੱਠ ਤਰੀਕ ਨੂੰ ਮੈਂ ਮੀਡੀਆ 'ਚ ਵੀ ਇਹ ਗੱਲ ਕਹੀ ਕਿ ਵਹੀ ਹੋਵੇ, ਕਿ ਅਸੀਂ ਇੱਥੇ ਬੈਠੇ ਹਾਂ, ਜੇ ਬੰਦੇ ਦਾ ਹਿਸਾਬ ਕਿਤਾਬ ਸਹੀ ਆ, ਕਲੀਅਰ ਆ, ਤਾਂ ਮੈਨੂੰ ਤੁਸੀਂ ਇਹ ਗੱਲ ਦਾ ਜਵਾਬ ਦੱਸੋ ਕਿ ਬੰਦੇ ਨੂੰ ਕਾਹਦੇ ਲਈ ਟਾਈਮ ਲੱਗ ਰਿਹਾ। ਜੇ ਪਿਛਲੇ ਪੰਜ ਮਹੀਨੇ ਤੋਂ ਅਸੀਂ ਹਿਸਾਬ ਕਿਤਾਬ ਮੰਗ ਰਹੇ ਹਾਂ ਤਾਂ ਵਹੀਆਂ ਤੁਹਾਨੂੰ ਲੱਗਦਾ ਵੀ ਤਿਆਰ ਨਹੀਂ ਹੋਣਗੇ? ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ, ਵਹੀਆਂ ਕਿੱਥੇ ਸੀ ਉਸ ਸਮੇਂ? ਅਸੀਂ ਕਿਹਾ ਵੀ ਅਸੀਂ ਇੱਥੇ ਬੈਠੇ ਹਾਂ ਦੋ ਘੰਟੇ, ਚਾਰ ਘੰਟੇ, ਛੇ ਘੰਟੇ, ਇੱਕ ਦਿਨ, ਦੋ ਦਿਨ ਅਸੀਂ ਬੈਠੇ ਹਾਂ, ਸਾਡੇ ਨਾਲ ਹਿਸਾਬ ਕਿਤਾਬ ਕੀਤਾ ਜਾਵੇ, ਵਹੀਆਂ ਲੈ ਕੇ ਆਈਆਂ ਜਾਣ। ਵਹੀਆਂ ਨਹੀਂ ਲੈਂਦੀਆਂ ਗਈਆਂ।
ਬਾਰਾਂ ਤਰੀਕ ਨੂੰ ਜਦੋਂ ਹਿਸਾਬ ਕਿਤਾਬ ਹੋਇਆ, ਅਸੀਂ ਸੀਗੇ, ਅਸੀਂ ਉੱਥੇ ਬਾਰਾਂ ਵਜੇ ਮੰਗ ਕੀਤੀ ਵਹੀਆਂ ਦੀ। ਸਾਡੀ ਇਹਨਾਂ ਨੇ ਕੱਲੀ ਕੱਲੀ ਕਲਮ ਲਿਖ ਲਈ ਮੇਰੇ ਡੈਡੀ ਦੀ ਡਾਇਰੀ 'ਚੋਂ, ਹਰ ਇੱਕ ਚੀਜ਼ ਕਰਕੇ। ਪੰਜ ਵਜੇ ਕਹਿੰਦੇ ਅਸੀਂ ਚੱਲੇ ਆ, ਜਿਨ੍ਹਾਂ ਨੇ ਬਹਿਣਾ ਬਹਿ ਜਾਓ ਤੇ ਸਾਨੂੰ ਡੇਢ ਘੰਟਾ ਵਾਂਗੂ ਲੱਗ ਜੂ। ਮੈਂ ਇੱਕ ਚੀਜ਼ ਕਹੀ ਵੀ ਮੈਂ ਉਹਨਾਂ ਦੇ ਪ੍ਰਧਾਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਕਹੀ ਗਏ ਕਲਮ ਲਿਖਾਈ ਚਲੋ, ਮੈਂ ਲਿਖਾਈ ਗਈ, ਤੁਸੀਂ ਕਿਹਾ ਅਸੀਂ ਵੈਰੀਫਾਈ ਕਰਾਵਾਂਗੇ। ਬਾਰਾਂ ਤੋਂ ਪੰਜ ਦੇ ਵਿੱਚ ਕੀ ਵਹੀਆਂ ਲਿਆਉਣੀਆਂ ਕੋਈ ਵੱਡੀ ਗੱਲ ਸੀਗੀ? ਇੱਥੇ ਹੋਇਆ ਸੀ ਗੀਤਾ ਭਵਨ 'ਚ ਫੈਸਲਾ ਤੇ ਆ ਉਹਨਾਂ ਦੀ ਦੁਕਾਨ ਪੰਜ ਮਿੰਟ ਦਾ ਰਾਹ ਨਹੀਂ, ਡੇਢ ਘੰਟਾ ਕਾਹਦੇ ਲਈ ਚਾਹੀਦਾ? ਜਦੋਂ ਪਤਾ ਸੀ ਬਾਰਾਂ ਨੂੰ ਹਿਸਾਬ ਕਿਤਾਬ ਹੋਣਾ, ਧਰਨਾ ਲੱਗਿਆ ਸੀ, ਉਹ ਇੱਕ ਗੱਲ ਲਈ ਲੱਗਿਆ ਸੀ। ਉਸ ਤੋਂ ਬਾਅਦ ਜਦੋਂ ਵਹੀ ਤੇ ਸਾਈਨ ਅੰਗੂਠਾ ਨਹੀਂ ਕਰਾਉਂਦੇਗੇ, ਫਿਰ ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਹੈਗਾ ਵੀ ਫਿਰ ਤਿੰਨ ਦਿਨਾਂ 'ਚ ਵਹੀ ਤਿਆਰ ਕੀਤੀ ਗਈ। ਸਾਨੂੰ ਇਹ ਸ਼ੱਕ ਪਹਿਲਾਂ ਹੀ ਸੀ। ਅੱਠ ਤਰੀਕ ਨੂੰ ਮੈਂ ਮੀਡੀਆ 'ਚ ਇਹ ਗੱਲ ਕਹਿਤੀ ਸੀ ਕਿ ਵਹੀ ਤਿਆਰ ਕੀਤੀ ਜਾਊ ਜਦੋਂ ਸਾਈਨ ਅੰਗੂਠਾ ਹੀ ਹੈ ਨਹੀਂਗਾ। ਪਰ ਉਸ ਦਿਨ ਮੈਂ ਵਹੀ ਮੰਨਣ ਲਈ ਤਿਆਰ ਸੀ ਕਿ ਤੁਸੀਂ ਲੈ ਕੇ ਆਓ, ਕਲਮ ਨਾਲ ਕਲਮ ਮਨਾਓ, ਬਾਅਦ ਵਿੱਚ ਵਹੀ ਤਿਆਰ ਕੀਤੀ ਜਾਊ ਤੇ ਅਸੀਂ ਉਹ ਚੀਜ਼ ਤੇ ਯਕੀਨ ਨਹੀਂ ਕਰਾਂਗੇ। ਉਸ ਤੋਂ ਬਾਅਦ ਬਾਰਾਂ ਤਰੀਕ ਨੂੰ ਜਦੋਂ ਅਸੀਂ ਫਿਰ ਉਸ ਤੋਂ ਬਾਅਦ ਅਸੀਂ ਥਾਣੇ ਐਸਐਚਓ ਕੋਲ ਗਏ, ਉਹ ਉੱਥੇ ਨਹੀਂ ਸੀ। ਅਸੀਂ ਕਾਲ ਤੇ ਗੱਲ ਕੀਤੀ ਕਿ ਐਵੇਂ ਕਰਕੇ ਆਹ ਗੱਲ ਹੋਈ ਹੈ, ਵਹੀ ਕੁਛ ਨਹੀਂ ਲੈ ਕੇ ਆਏ ਤੇ ਅਸੀਂ ਘਰੇ ਚੱਲੇ ਆਂਗੇ। ਫਿਰ ਉਸ ਤੋਂ ਬਾਅਦ ਧਰਨੇ ਦੀ ਤਰੀਕ ਅਨਾਉਂਸ ਹੋਈ। ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਕਿ ਅਸੀਂ ਆਪਦੇ ਪੰਚ ਸਰਪੰਚ ਨੂੰ ਨਾਲ ਲੈ ਕੇ ਆਏ, ਉਹਨਾਂ ਦੇ ਪੰਚ ਸਰਪੰਚ, ਉਹਨਾਂ ਦੀ ਜਥੇਬੰਦੀ, ਉਹਨਾਂ ਦੇ ਆੜ੍ਹਤੀ ਐਸੋਸੀਏਸ਼ਨ ਕਿੱਥੇ ਸੀ ਉਸ ਸਮੇਂ? ਕਿ ਉਹਨਾਂ ਨੂੰ ਹਿਸਾਬ ਕਿਤਾਬ ਕਲੀਅਰ ਹੈ? ਜਿਹੜਾ ਵਪਾਰ ਮੰਡਲ ਅੱਜ ਧਰਨੇ ਲਈ ਬੈਠੇ ਹੈਗਾ, ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਕਿ ਉਹਨਾਂ ਨੂੰ ਹਿਸਾਬ ਕਿਤਾਬ ਕਲੀਅਰ ਹੈ, ਉਹਨਾਂ ਨੂੰ ਗੱਲ ਦਾ ਪਤਾ ਹੈ ਵੀ ਕੀ ਗੱਲ ਹੈ। ਮੈਂ ਵੀਹ ਸਾਲ ਦੀ ਹੋ ਕੇ ਮੈਂ ਕੋਈ ਝੂਠੀ ਦਰਖਾਸਤ ਨਹੀਂ ਦਿੱਤੀ ਕੁੜੀ ਹੋ ਕੇ ਕਿ ਮੇਰੇ ਨਾਲ ਇਹ ਹੋ ਰਿਹਾ, ਮੇਰੇ ਨਾਲ ਉਹ ਹੋ ਰਿਹਾ। ਪੈਸੇ ਦਾ ਲੈਣ ਦੇਣ ਸੀ, ਮੈਂ ਪੈਸੇ ਦਾ ਲੈਣ ਦੇਣ ਨਹੀਂ ਰੱਖਿਆ। ਮੇਰੇ ਤੇ ਦਰਖਾਸਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਮੈਂ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੀ ਹਾਂ, ਮੈਨੂੰ ਉਹ ਚੀਜ਼ ਪ੍ਰੂਫ ਕੀਤੀ ਜਾਵੇ। ਤੇ ਫਿਰ ਘਰ ਕਰਕੇ ਘਰ ਘਰ ਫੋਨ ਕੀਤਾ ਜਾ ਰਿਹਾ ਹੈਗਾ ਵੀ ਕੁੜੀ ਦਾ ਸਾਥ ਨਾ ਦਿਓ, ਤੁਸੀਂ ਕਿਉਂ ਧਰਨੇ 'ਚ ਆਏ, ਤੁਸੀਂ ਧਰਨੇ 'ਚ ਕਿਉਂ ਆਏ, ਤੁਸੀਂ ਧਰਨੇ 'ਚ ਨਾ ਆਓ। ਇਹ ਚੀਜ਼ਾਂ ਕੀਤੀਆਂ ਜਾ। ਮੈਂ ਉਸ ਚੀਜ਼ ਤੇ ਵੀ ਚੁੱਪ ਰਹੀ। ਹੁਣ ਫਿਰ ਕੱਲ ਜਥੇਬੰਦੀਆਂ ਨੂੰ ਮੈਂ ਇਸ ਕਹਿ ਕੇ ਮੋੜਤਾ ਕਿ ਇੱਥੋਂ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਕਿਉਂਕਿ ਜਥੇਬੰਦੀਆਂ ਦਾ ਜੋ ਹਾਲ ਚੱਲ ਰਿਹਾ ਹੈਗਾ, ਜੋ ਸੀਐਮ ਨਾਲ ਰੌਲਾ ਚੱਲ ਰਿਹਾ, ਜੋ ਚੀਜ਼ਾਂ ਹੋ ਰਹੀਆਂ ਨੇ, ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਜਥੇਬੰਦੀ ਦਾ ਕੋਈ ਨਾਮ ਬਦਨਾਮ ਹੋਵੇ ਕਿ ਮੇਰੇ, ਕਿਉਂਕਿ ਜੋ ਮੈਨੂੰ ਨਿਆਂ ਚਾਹੀਦਾ, ਮੈਨੂੰ ਰੌਲਾ ਨਹੀਂ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਮੇਰੇ ਪਿਓ ਦਾ ਇਨਸਾਫ ਚਾਹੀਦਾ। ਉਹ ਕਰਜ਼ਈ ਨਹੀਂ ਸੀ, ਉਹ ਫੌਜੀ ਬੰਦਾ ਸੀ, ਉਹ ਉਹਦੇ ਬੱਚਿਆਂ ਲਈ ਮਿਹਨਤ ਕਰਕੇ ਪੈਸੇ ਜੋੜਦਾ ਸੀਗਾ, ਉਹ ਕੋਈ ਕਰਜ਼ੇ ਲਈ ਨਹੀਂ ਸੀ। ਤੇ ਅਸੀਂ ਇੱਥੇ ਕੋਈ ਮੇਰੇ ਪਿਓ ਦੀ ਡੈਥ ਨੂੰ ਹਜੇ ਛੇ ਮੰਥ ਵੀ ਪੂਰੇ ਨਹੀਂ ਹੋਏ, ਆਹ ਅਠਾਈ ਤਰੀਕ ਨੂੰ ਹੋਣਗੇ। ਅਸੀਂ ਇੱਥੇ ਕੋਈ ਪੈਸੇ ਲਈ ਨਹੀਂ ਬੈਠੇ, ਅਸੀਂ ਇਨਸਾਫ ਲਈ ਬੈਠੇ ਆਂਗੇ। ਮੇਰੇ ਪਿਓ ਦਾ ਮਰੇ ਦਾ ਇਹਨਾਂ ਨੇ ਨਾਰਾ ਲਾਇਆ ਮੁਰਦਾਬਾਦ ਦਾ, ਮੈਨੂੰ ਉਹ ਚੀਜ਼ ਦਾ ਇਨਸਾਫ ਚਾਹੀਦਾ ਹੈਗਾ। ਮੇਰੇ ਤੇ ਇਲਜ਼ਾਮ ਲਾਏ ਕਿ ਮੈਂ ਜਾਨੋਂ ਮਾਰਨ ਦੀ ਧਮਕੀ ਦਿੰਦੀ, ਮੈਨੂੰ ਕਹਿ ਰਹੇ ਤੇਰਾ ਪੰਦਰਾਂ ਮਿੰਟ 'ਚ ਵੀਜ਼ਾ ਕੈਂਸਲ ਕਰਾ ਦਾਂਗੇ। ਤੁਹਾਨੂੰ ਲੱਗਦਾ ਜੇ ਮੈਂ ਧਰਨੇ ਤੱਕ ਆਈ, ਮੈਂ ਇਹ ਚੀਜ਼ਾਂ ਤੋਂ ਡਰ ਰਹੀ ਹਾਂ? ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ, ਮੈਨੂੰ ਇਨਸਾਫ ਚਾਹੀਦਾ। ਜਿੰਨਾ ਟਾਈਮ ਮੈਨੂੰ ਇਨਸਾਫ ਨਹੀਂ ਮਿਲੂਗਾ, ਮੈਂ ਇੱਥੋਂ ਇੱਕ ਕਦਮ ਵੀ ਪਾਸੇ ਨਹੀਂ ਹੋਊਂਗੀ। ਮੈਂ ਇੱਥੇ ਹੀ ਬੈਠੂ, ਮੇਰਾ ਪੂਰਾ ਪਰਿਵਾਰ ਬੈਠੂ। ਜਥੇਬੰਦੀਆਂ ਨੂੰ ਪਾਸੇ ਕਰਨ ਦਾ ਕਾਰਨ ਇਹੀ ਸੀ ਮੰਡੀ ਦਾ ਮਾਹੌਲ ਖਰਾਬ ਨਾ ਹੋਵੇ ਤੇ ਇੱਕ ਕੁੜੀ ਆਪਦੇ ਪਿਓ ਦੇ ਲਈ ਜੰਗ ਲੜ ਰਹੀ ਹੈ। ਮੈਂ ਕੋਈ ਆੜ੍ਹਤੀ ਐਸੋਸੀਏਸ਼ਨ ਨਾਲ ਮੇਰੀ ਕੋਈ ਲੜਾਈ ਨਹੀਂ, ਰਾਮਾ ਮੰਡੀ ਦੇ ਲੋਕਾਂ ਨਾਲ ਮੇਰਾ ਕੋਈ ਵੈਰ ਨਹੀਂ, ਅਸੀਂ ਹੋਰ ਕਿਸੇ ਦੀ ਦੁਕਾਨ ਮੂਹਰੇ ਨਹੀਂ ਧਰਨਾ ਲਾਤਾ। ਜਿਨ੍ਹਾਂ ਦੇ ਮਨ 'ਚ ਇਹ ਆ ਵੀ ਅੱਜ ਅਸੀਂ ਆ ਗਏ, ਕੱਲ ਨੂੰ ਕੋਈ ਹੋਰ ਆਜੂ, ਤਾਂ ਸਾਡੇ ਕਿਸਾਨਾਂ ਦੇ ਮਨ 'ਚ ਇਹ ਨਹੀਂ ਹੈਗਾ ਕਿ ਸਾਡੇ ਨਾਲ ਹਰੇਕ ਵਾਰੀ ਧੱਕਾ ਹੋਣਾ। ਇਹਨਾਂ ਦਾ ਭਰਾ ਸੀ ਸੱਤਾ, ਪਿੰਡ ਦੇ ਕੋਲ ਡੇਢ ਲੱਖ ਵਾਂਗੂ ਪਰ ਨੋਟ ਪਏ ਹੈਗੇ ਇਹਨਾਂ ਦੇ ਭਰੇ ਹੋਏ ਪੰਦਰਾਂ ਪੰਦਰਾਂ ਲੱਖ ਦੇ, ਵੀਹ ਵੀਹ ਲੱਖ ਦੇ, ਇੱਕ ਕਰੋੜ ਰੁਪਇਆ ਲੈ ਕੇ ਮਰ ਗਿਆ। ਉਦੋਂ ਇਹਨਾਂ ਦੀ ਐਸੋਸੀਏਸ਼ਨ ਕਿੱਥੇ ਸੀ ਕਿ ਅੱਜ ਜੱਟੋ ਤੁਹਾਡੇ ਨਾਲ ਧੱਕਾ ਹੋਇਆ, ਆ ਜਾਓ ਸਾਡੀ ਦੁਕਾਨ ਤੇ, ਇਹਨਾਂ ਦਾ ਰਿਸ਼ਤਾ ਹੈ ਨਾ ਵੀ ਆ ਜਾਓ ਅੱਜ ਤੁਹਾਨੂੰ ਅਸੀਂ ਨਿਆਂ ਕਰਦੇ ਹਾਂ। ਉਦੋਂ ਲੋਕ ਕਿੱਥੇ ਸੀਗੇ? ਉਦੋਂ ਕਿਉਂ ਨਹੀਂ ਰਾਮਾ ਮੰਡੀ ਦੀਆਂ ਦੁਕਾਨਾਂ ਬੰਦ ਹੋਈਆਂ? ਗਲਤੀ ਸਾਡੀ ਹੈ ਵੀ ਅਸੀਂ ਚੁੱਪ ਕਰ ਜਾਂਦੇ ਹਾਂ। ਇੱਕ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਜਿੱਥੇ ਅੜ ਗਈ ਉੱਥੇ ਅੜ ਗਈ, ਸਹੀ ਗੱਲ ਤੋਂ ਬਿਨਾਂ ਅਸੀਂ
ਤੁਹਾਡੇ ਕੋਈ ਪੈਸੇ ਦੀ ਡਿਮਾਂਡ ਵੀ ਹੈਗੀ ਇਹਨਾਂ ਕੋਈ? ਕਿੰਨੇ ਲੈਣੇ ਪੈਸੇ ਇੱਥੇ?
ਤੇਈ ਲੱਖ ਰੁਪਈਆ ਲੈਣਾ।
ਅੱਛਾ, ਇਹ ਕਹਿੰਦੇ ਅਸੀਂ ਅਸੀਂ ਪੰਦਰਾਂ ਲੱਖ ਲੈਣਾ, ਇਹ ਕਹਿ ਰਹੇ ਆੜਤੀ ਕਹਿ ਰਹੇ ਆ।
ਹਾਂਜੀ। ਹਾਂਜੀ, ਉਹ ਪੰਦਰਾਂ ਲੱਖ ਰੁਪਈਆ ਕਹਿ ਰਹੇ ਆ ਤੇ ਮੇਰੇ ਅ, ਡੈਡੀ ਦੀ ਦਸ ਇੱਕ ਲੱਖ ਰੁਪਈਆ ਤੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਤਨਖਾਹ ਸੀ ਇੱਕ ਮੰਥ ਦੀ। ਫਸਟ ਪੈਨਸ਼ਨ ਆਉਂਦੀ ਸੀ, ਐਸ ਬੀ I ਦੇ ਵਿੱਚ ਜੌਬ ਕਰਦੇ ਸੀ, ਪਚੱਤਰ ਹਜ਼ਾਰ ਰੁਪਈਆ ਉੱਥੋਂ ਤਨਖਾਹ ਆਉਂਦੀ ਸੀ।
ਹੂੰ
ਮੈਂ ਖੁਦ ਕੈਨੇਡਾ ਦੋ ਸਾਲ ਰਹਿ ਕੇ ਆਈ ਹਾਂ, ਮੈਂ ਖੁਦ ਬਾਹਰ ਸੀ, ਮੇਰਾ ਵਧੀਆ ਕੰਮ ਚੱਲਦਾ ਸੀਗਾ।
ਹੂੰ ਹੂੰ ਹੂੰ
ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ, ਪੰਜ ਸਾਲਾਂ ਦੇ ਵਿੱਚ ਤੇ ਉਹਨਾਂ ਦੀ ਮਤਲਬ ਅੱਸੀ ਲੱਖ ਚੱਲਤ ਹੋ ਗਈ, ਉਹਦੇ ਤੇ ਕੋਈ ਰੇ ਸਪਰੇ ਦਾ ਬਿੱਲ ਨਹੀਂਗਾ, ਦਸ ਲੱਖ ਦੀ ਰੇ ਸਪਰੇ ਪਾ ਰੱਖੀ ਹੈਗੀ।
ਹੂੰ ਹੂੰ ਹੂੰ
ਮੈਨੂੰ ਉਹ ਚੀਜ਼ਾਂ ਦੇ ਜਵਾਬ ਚਾਹੀਦੇ ਹੈਗੇ।
ਹੂੰ।
ਅੱਸੀ ਲੱਖ ਸਬੂਤ ਦਿੰਦੇ, ਹਰ ਕਿਤੇ ਹਿਸਾਬ ਤੋਂ ਭੱਜੇ ਹੈਗੇ।
ਦੇਖ ਲੈਣ ਜੀ, ਉਹਨਾਂ ਨਾਲ ਮਿਲੇ ਜੀ ਤੇ ਹੋਰ ਮੇਰੇ ਜਿੰਨੇ
ਅੱਜ ਕੀ ਨਾਮ ਹੈ?
ਅਰਜਿੰਦਰ ਕੁਮਾਰ ਜੀ।
ਵੀ ਮਿੱਤਰਗਣ ਉਹਨਾਂ ਦੇ ਨਾਲ ਵਪਾਰ ਮੰਡਲ ਤੋਂ, ਐਸੋਸੀਏਸ਼ਨ ਤੋਂ ਆਏ ਆ।
ਅਜੇ ਤਾਂ ਕੀ ਮਸਲਾ ਹੈ, ਧਰਨਾ ਲਾਇਆ, ਮੰਡੀ ਬੰਦ ਕਿਉਂ ਮੰਡੀ ਬੰਦ ਕਰਨੀ ਪੈ ਗਈ?
ਮਸਲਾ ਜੀ, ਸਾਡੇ ਕੋਲ ਜਸਕਰਨ ਸਿੰਘ ਆੜ੍ਹਤ ਆਉਂਦਾ ਸੀ ਮਲਕਾਨੇ ਤੋਂ।
ਉਹਨਾਂ ਦਾ ਫੇਰ ਇੱਕ ਵਾਰੀ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ।
ਪਿਛਲੇ ਪੰਜ ਕੁ ਮਹੀਨੇ ਪਹਿਲਾਂ ਲਗਭਗ ਉਹਨਾਂ ਦੀ ਐਕਸੀਡੈਂਟ 'ਚ ਮੌਤ ਹੋ ਗਈ।
ਕੋਈ ਗੱਲ ਨਹੀਂ, ਅਜੇ ਬੁਲਾ ਰਹੇ ਨੇ ਹੋਰ ਬੋਲਣਾ। ਮੈਨੂੰ ਧਿਆਨ ਦੇ ਕੇ ਪੰਜਾਬੀ ਬੋਲਣਾ, ਫੇਰ ਵੀ ਗੱਲਾਂ ਸਾਂਝੀਆਂ ਕਰਨੀਆਂ।
ਉਹ ਮੌਤ ਹੋਣ ਤੋਂ ਬਾਅਦ ਉਹਨਾਂ ਦੀ ਬੇਟੀ ਕੈਨੇਡਾ ਤੋਂ ਆਈ। ਆਪਾਂ ਉਹਨਾਂ ਦੇ ਭੋਗ ਵਾਸਤੇ ਵੀ ਉਹਨਾਂ ਦੇ ਖਾਤੇ ਖਾਤੇ ਪੈਸੇ ਭੇਜੇ ਸੀ।
ਆਪਣੇ ਕੋਲ ਪਟਾਰੀ ਬਣੀ ਹੋਈ ਹੈ, ਨਵੀਂ ਪਟਾਰੀ ਖੋਲ ਲਾਂਗੇ ਤੁਹਾਡੇ।
ਉਸ ਤੋਂ ਬਾਅਦ ਉਹਨੂੰ ਪਤਾ ਨਹੀਂ ਕੀ ਲੱਗਿਆ, ਉਹਨੇ ਚੱਕ ਕੇ ਜਿਹੜੀ ਦਸ ਕਿੱਲੇ ਫਸਲ ਵੀ ਬਾਹਰ ਵੇਚਤੀ ਔਰ ਅਸੀਂ ਹਿਸਾਬ ਕਰਕੇ ਉਹਦੇ ਪੈਸੇ ਮੰਗੇ, ਉਹ ਮੁੱਕਰ ਗਈ।
ਪਰ ਇੱਕ ਗੱਲ ਹੈ, ਤੁਸੀਂ ਹੌਸਲਾ ਰੱਖੋ, ਦਲੇਰੀ ਰੱਖੋ। ਜੇ ਤੁਸੀਂ ਦਲੇਰੀ ਰੱਖੋਗੇ ਨਾ ਤਾਂ ਸਾਡਾ ਵੀ ਹੌਸਲਾ ਵੱਧਦਾ ਹੈ।
ਉਹ ਉਲਟਾ ਸਾਡੇ ਗਲ ਪੈ ਗਈ ਵੀ ਤੁਹਾਡੇ ਤੋਂ ਪੈਸੇ ਲੈਣੇ ਆ, ਅਸੀਂ ਜਥੇਬੰਦੀਆਂ ਲੈ ਕੇ ਤੁਹਾਡੇ ਬਾਹਰ ਧਰਨੇ ਲਾਵਾਂਗੇ, ਤੁਹਾਨੂੰ ਬਦਨਾਮ ਕਰਾਂਗੇ।
ਮੈਂ ਇੱਕ ਦੋ ਨਾਰੇ ਲਾਉਂਗਾ, ਕੋਈ ਬੰਦਾ ਬਾਂਹ ਹੇਠਾਂ ਨਾ ਰੱਖੇ ਤੇ ਕੋਈ ਬੰਦਾ ਚੁੱਪ ਨਾ ਰੱਖੇ।
ਪਿਛਲੇ ਅੱਠ ਮਾਰਚ ਨੂੰ ਧਰਨਾ ਲਾ ਕੇ ਉਹਨੇ ਸਾਨੂੰ ਬਦਨਾਮ ਕੀਤਾ, ਉਹ ਉੱਨੀ ਤਰੀਕ ਤੋਂ ਧਰਨਾ ਲਾ ਕੇ ਬੈਠੀ ਹੋਈ ਹੈ।
ਵਪਾਰੀ ਏਕਤਾ, ਵਪਾਰੀ ਏਕਤਾ, ਵਪਾਰੀ ਏਕਤਾ, ਧੱਕੇਸ਼ਾਹੀ, ਧੱਕੇਸ਼ਾਹੀ,
ਸਾਡੇ ਪੈਸੇ ਦੇਣ ਤੋਂ ਛੱਡੋ, ਮੁੱਕਰ ਰਹੀ ਹੈ, ਉਹ ਉੱਤੋਂ ਦੀ ਹੋਰ ਮੰਗ ਰਹੀ ਹੈ। ਧਰਨਾ ਚੁਕਾਇਆ ਜਾਵੇ, ਸਾਡੇ ਪੈਸੇ ਦਵਾਏ।
ਕਿੰਨੇ ਪੈਸੇ ਲੈਣੇ? ਉਹ ਕਹਿੰਦੇ ਸੌ ਲੈਣੇ ਆ,
ਧੱਕੇਸ਼ਾਹੀ,
ਇਹ
ਸਾਡੇ ਹਿਸਾਬ ਦਾ ਗੱਲ ਹੋਈ ਆ।
ਕੁੱਤੀ ਕੁੱਤੀ ਚੁੱਕ ਦੇਵਾਂਗੇ,
ਉਸ ਚੀਜ਼ 'ਚ ਕੋਈ ਸੱਚਾਈ ਨਹੀਂ। ਦੋ ਤਿੰਨ ਵਾਰੀ ਪੰਚਾਇਤ ਵੀ ਬੈਠ ਚੁੱਕੀ ਹੈ।
ਕੁੱਤੀ ਕੁੱਤੀ ਚੁੱਕ ਦੇਵਾਂਗੇ।
ਅਸੀਂ ਲਗਭਗ ਪੰਦਰਾਂ ਲੱਖ ਲੈਣਾ।
ਧੰਨਵਾਦ।
ਕੱਲ ਵੀ ਬੈਠੇ ਸੀ, ਉਹਨਾਂ ਦੀ ਸਾਈ- ਉਹਨਾਂ ਦੀ ਜਥੇਬੰਦੀ ਨੂੰ ਪਤਾ ਲੱਗ ਗਿਆ ਵੀ ਕੁੜੀ ਦਾ ਹਿਸਾਬ ਗਲਤ ਹੈ।
ਹਜ਼ੂਰ ਜੀ, ਬਹੁਤ ਬਹੁਤ ਧੰਨਵਾਦ ਬੜੇ ਜੋਸ਼ ਨਾਲ ਸਾਡੇ ਨੌਜਵਾਨਾਂ ਦੇ ਤੇ ਬੁੱਢੇ ਦੇ ਵਿੱਚ ਜੋਸ਼ ਭਰਦਾ।
ਉਹ ਉੱਠ ਕੇ ਚਲੀਆਂ ਗਈਆਂ। ਉਹਨਾਂ ਨੇ ਬਹੁਤ ਬੇਸ਼ਰਮੀ ਮੰਨੀ, ਉੱਠ ਕੇ ਚਲੀਆਂ ਗਈਆਂ, ਪਰ ਕੁੜੀ ਫੇਰ ਵੀ ਜਾਣ ਨੂੰ ਤਿਆਰ।
Thank you very much.
ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਵੀ ਧਰਨਾ ਚੁਕਾਇਆ ਜਾਵੇ, ਸਾਡੇ ਪੈਸੇ ਦਵਾਏ ਜਾਣ।
ਤੁਹਾਨੂੰ ਮੈਂ ਗੁਰਜੀਤ ਰਾਣਾ ਜੀ, ਸਾਡੇ
ਪ੍ਰਸ਼ਾਸਨ ਕੋਈ ਮਦਦ ਨਹੀਂ ਕਰਦਾ, ਕੋਈ ਹੱਲ ਨਹੀਂ ਕਰ ਰਿਹਾ ਪ੍ਰਸ਼ਾਸਨ ਤੋਂ
ਨਹੀਂ ਜੀ, ਅਸੀਂ
ਇੱਕ ਸਾਡੇ ਵਪਾਰ ਉਹਨਾਂ ਦਾ ਇਹ ਵੀ ਹਿੱਸਾ ਨੇ, ਇਹਨਾਂ ਨੂੰ ਬਹੁਤ ਵਧੀਆ ਕਾਰੋਬਾਰ ਹੈ
ਸਰਕਾਰ ਤੇ ਪ੍ਰਸ਼ਾਸਨ ਤੋਂ ਹੱਲ ਕਰਨਾ ਚਾਹੀਦਾ।
ਪ੍ਰਸ਼ਾਸਨ ਲੱਗਿਆ ਪਿਆ, ਅਸੀਂ ਐਪਲੀਕੇਸ਼ਨ ਦੇ ਚੁੱਕੇ ਹਾਂ।
ਤੇ ਕਿਸਾਨਾਂ ਨਾਲ ਰਿਲੇਟਡ ਵਪਾਰ ਹੈ ਇਹਨਾਂ ਦਾ।
ਅਸੀਂ ਪਹਿਲਾਂ ਸੱਤ ਤਰੀਕ ਨੂੰ ਰਾਮੇ ਐਪਲੀਕੇਸ਼ਨ ਦਿੱਤੀ ਸੀ, ਫਿਰ ਅਸੀਂ ਪਰਸੋਂ ਵੀ ਦੇ ਕੇ ਆਏ ਹਾਂ।
ਤੇ ਪਲੀਜ਼ ਆਓ ਤੇ ਆਪਣੇ ਵਿਚਾਰ।
ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਵੀ ਹੈ, ਡੀਐਸਪੀ ਸਾਹਿਬ ਕੋਲੇ।
ਤੁਹਾਨੂੰ ਲੱਗਦਾ ਇਹ ਮਾਹੌਲ ਜਿਵੇਂ ਖਰਾਬ ਹੋ ਰਿਹਾ ਮੰਡੀ ਦਾ ਤੁਹਾਡੇ ਬਾਰੇ ਹੋ ਰਿਹਾ, ਹੁਣ ਤੁਸੀਂ ਮੰਡੀ ਬੰਦ ਕਰ ਦਿੱਤੀ ਹੈਗੀ, ਸਾਰਾ ਜ਼ਿੰਮੇਵਾਰ ਕੀ ਲੱਗਦਾ ਪ੍ਰਸ਼ਾਸਨ ਨੂੰ ਚਾਹੀਦਾ?
ਹੈਲੋ, ਸਾਰੇ ਬੰਦੇ ਨੂੰ ਸਭ ਤੋਂ ਪਹਿਲਾਂ ਵੈਸੇ ਸਤਿ ਸ਼੍ਰੀ ਅਕਾਲ ਜੀ।
ਅਸੀਂ ਤਾਂ ਜੀ ਜਮਾ ਅੱਠ ਸੱਤ ਦਿਨ ਮੰਡੀ ਬੰਦ ਕੀਤੀ ਜਦੋਂ ਕੋਈ ਮਸਲਾ ਹੀ ਹੱਲ ਨਹੀਂ।
ਤਾਂ ਸਭ ਤੋਂ ਪਹਿਲਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅੱਜ ਸਾਰੀ ਮੰਡੀ ਇਕੱਠੀ ਹੋਈ ਹੈ ਤੇ ਸਾਰੀ ਮੰਡੀ ਦੇ
ਸਾਡੇ ਬਾਹਰ ਚੋਂ ਤਾਂ ਚੱਕਿਆ ਜਾਂਦਾ, ਸਾਨੂੰ ਪੈਸੇ ਨਹੀਂ ਮਿਲੇ। ਜਮਾਂ ਜਦੋਂ ਰਿਜ਼ਲਟ ਐਂਡ ਤੇ ਪਹੁੰਚ ਗਏ ਸੀ, ਸਾਡੇ ਕੋਲ
ਅਗਲਾ
ਇਹੀ ਬੇਨਤੀ ਕਰਦੇ ਹਾਂ ਕਿ
ਹੈਂ?
ਕੀ ਮੰਗ ਕਰਦੇ ਕੀ ਰਹੂਗਾ ਹੁਣ ਕਰਦੇ ਹੋ ਤੇ ਅਗਲਾ ਐਕਸ਼ਨ ਕੀ
ਕਿਸੇ ਦਾ ਵੀ ਕੋਈ ਵੀ ਰੌਲਾ ਹੈ
ਮੰਗ ਸਾਡੇ ਬਾਹਰ ਚੋਂ ਧਰਨਾ ਚੁਕਾਇਆ ਜਾਵੇ, ਸਾਨੂੰ ਪੈਸੇ ਦਵਾਏ ਜਾਣ।
ਕਿੰਨੇ ਪੈਸੇ ਦਵਾਏ ਆ?
ਤੇ ਸਾਡੇ ਨਾਲ ਕੋਈ।
ਇੰਦਰ ਕੁਮਾਰ ਜੀ ਨਾਲ ਇਹ ਬਹੁਤ ਮਾੜੀ ਗੱਲ
ਹਾਂਜੀ ਭਾਈ, ਕੀ ਨਾਮ ਹੈ?
ਜਗਦੀਸ਼ ਰਾਏ ਮਿੱਤਲ, ਸਾਬਕਾ ਪ੍ਰਧਾਨ ਵਪਾਰ ਮੰਡਲ ਰਾਮਾ ਜੀ।
ਹੈ। ਦੇਖੋ, ਧਾਰਨ ਦਾ ਕੰਮ ਆਪਾਂ ਸਾਰੇ ਹੀ ਕਰਦੇ ਆ, ਸਾਰੇ ਹੀ ਦਿੰਦੇ ਆ, ਲੈਂਦੇ ਆ, ਦੇਖੋ ਚੱਲਦਾ ਹੀ ਰਹਿਣਾ ਹੈ ਤੇ ਚੱਲਣਾ ਹੀ ਚਾਹੀਦਾ ਹੈ।
ਮਸਲਾ ਕੀ ਹੈ? ਅੱਜ ਮੰਡੀ ਬੰਦ ਕਰਨੀ ਪੈ ਗਈ, ਕਿਉਂ ਨੌਬਤ ਆਈ ਹੈ?
ਲੇਕਿਨ ਇੱਕ ਬੰਦੇ ਨੇ ਪੈਸੇ ਲੈਣੇ ਆ ਤੇ ਉਹਦੇ ਤੇ ਆਪਾਂ ਇਹ ਡਰਾਵਾ ਦਈਏ ਵੀ ਮੈਂ ਤੇਰੇ ਕੋਲ ਹੈ, ਉਸ ਤੇ ਇਹੀ ਹੁੰਦੀ ਹੈ ਵੀ ਆਪਣੀ ਜਿਹੜੀ ਪੰਚਾਇਤ ਹੈ, ਉਹ ਆਪਣੇ ਭਰਾਵਾਂ ਦੀ ਪੰਚਾਇਤ ਹੈ, ਤੇ ਉਹ ਪੰਚਾਇਤ ਦੇ ਵਿੱਚ ਆਪਾਂ ਨੂੰ ਉਹ ਮਸਲਾ ਰੱਖ ਕੇ ਨਿਬੇੜਨਾ ਚਾਹੀਦਾ ਹੈ ਦੋਨੇ ਤਰ੍ਹਾਂ ਦਾ।
ਮਸਲਾ ਤਾਂ ਇਹੀ ਹੈ ਜੀ ਵੀ ਮਤਲਬ ਕਿ ਜਿਹੜੇ ਕਿਸਾਨ ਯੂਨੀਅਨ ਵਾਲੇ ਹੈ, ਇਹਨਾਂ ਦਾ ਨਗਰ ਪੰਚਾਇਤ ਮਲਕਾਣੇ 'ਚ ਵੀ ਫੈਸਲਾ ਹੋਇਆ ਹੈ ਵੀ ਜਿਹੜੀਆਂ ਕਲਮਾਂ ਆੜ੍ਹਤੀਏ ਦੀਆਂ ਸਹੀ ਹੈ ਤੇ ਦੇਣੀਆਂ ਚਾਹੀਦੀਆਂ।
ਚਲੋ ਜੇ
ਪੰਚਾਇਤ ਦੇ ਵਿੱਚ ਨਹੀਂ ਨਿਬੜਦਾ ਤਾਂ ਫਿਰ ਆਪਣੇ ਕੋਲੇ ਕੋਰਟ ਆ ਗਈ, ਤਾਂ ਆਪਾਂ ਨੂੰ ਕੋਰਟ ਦੇ ਵਿੱਚ ਜਾਣਾ ਚਾਹੀਦਾ, ਨਾ ਕਿ ਕਿਸੇ ਵੀ ਦੁਕਾਨ ਦੇ ਅੱਗੇ ਆਪਾਂ ਨੂੰ ਧਰਨਾ ਦੇਣਾ ਚਾਹੀਦਾ।
ਪਰ ਜਿਹੜਾ ਉਹ ਪਰਿਵਾਰ ਹੈ ਜੀ, ਉਹ ਦੇਣਾ ਨਹੀਂ ਚਾਹੁੰਦਾ। ਗੱਲ ਇਹ ਹੈ, ਉਹ ਉਲਟਾ ਕਹਿੰਦਾ ਵੀ ਮੈਂ ਪੈਸੇ ਲੈਣੇ ਆ, ਤੇ ਜਿਹੜੇ ਉਹਨਾਂ ਨੇ ਪੈਸੇ ਲੈਣੇ ਆ ਉਹਦਾ ਕੋਈ ਹਿਸਾਬ ਦੇਣ ਨੂੰ ਤਿਆਰ ਨਹੀਂ।
ਧਰਨਾ ਦੇਣਾ ਬਹੁਤ ਮਾੜੀ ਗੱਲ ਹੈ। ਇਸ ਗੱਲ ਨੂੰ ਦੇਖੋ ਜੀ, ਜੋ ਵੀ ਵਪਾਰੀ ਭਰਾ ਹੈ ਉਹਦਾ ਸਾਰਾ ਕਾਰੋਬਾਰ ਡਿਸਟਰਬ ਹੁੰਦਾ ਹੈ, ਨਾਲ ਹੋਰ ਦੁਕਾਨਦਾਰਾਂ ਦਾ ਕਾਰੋਬਾਰ ਹੈ ਜਿਹੜਾ ਉਹ ਵੀ ਡਿਸਟਰਬ ਹੁੰਦਾ, ਜੋ ਕਿ ਬਹੁਤ ਮਾੜੀ ਗੱਲ ਹੈ।
ਇੱਕ ਰਿਟਾਇਰ ਫੌਜੀ ਸੀ, ਜਿਹਦੀ ਡੈਥ ਹੋਈ ਹੈ, ਇਹਨਾਂ ਨੇ ਆਪਦੇ ਫੌਜੀ ਵੀ ਸੱਦੇ ਸੀਗੇ, ਉਹ ਫੌਜੀਆਂ ਨੇ ਵੀ ਕੱਲ ਹਿਸਾਬ ਕਰ ਲਿਆ। ਉਹਨਾਂ ਦੇ ਮੁਤਾਬਕ ਵੀ ਆੜ੍ਹਤੀਏ ਦੇ ਪੈਸੇ ਦੇਣੇ ਬਣਦੇ ਆ, ਪਰ ਇਹਨਾਂ ਨੇ ਜਿਹੜਾ ਧਰਨਾ ਹੈ ਉਹ ਆੜ੍ਹਤੀਏ ਦੀ ਦੁਕਾਨ ਦੇ ਮੂਹਰੇ ਲਾ ਰੱਖਿਆ ਹੈ, ਜੋ ਕਿ ਗੈਰ ਕਾਨੂੰਨੀ ਹੈ।
ਮੈਂ ਇੱਕ ਹੋਰ ਭਰਾ ਜਿਹੜਾ ਹੈਗਾ ਉਹ ਵੀ ਖੜਦਾ ਹੈ, ਅੰਦਰੋਂ ਮਨ ਵਪਾਰੀ ਭਰਾ ਦਾ ਵੀ ਡਰਦਾ ਹੈ, ਅੱਗੇ ਕਿਸਾਨਾਂ ਦਾ ਵੀ ਡਰਦਾ ਹੈ, ਜਿਹੜੇ ਸਹੀ ਬੰਦੇ ਆ ਉਹ ਵੀ ਇਸ ਗੱਲ ਨਾਲ ਖਰਾਬ ਹੁੰਦੇ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਧਰਨਾ ਉੱਥੋਂ ਚੁਕਾਇਆ ਜਾਵੇ, ਸਾਡੇ ਰੁਪਏ ਦਵਾਏ ਜਾਣ।
ਹੁਣ ਅੱਜ ਮੰਡੀ ਬੰਦ ਕੀਤੀ ਹੈ, ਅਗਲਾ ਐਕਸ਼ਨ ਕੀ ਰਹੂਗਾ?
ਇਸ ਕਰਕੇ ਜਿਹੜੀਆਂ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਜਿਹੜਾ ਮੰਡੀ ਬੰਦ ਹੈ ਜੀ, ਮੰਡੀ ਬੰਦ ਦੀ ਗੱਲ ਤਾਂ ਇਹ ਹੈ ਵੀ ਜਿੰਨੇ ਵੀ ਫਰੂਟ ਹੈ, ਸਬਜ਼ੀ ਹੈ, ਸਵੀਟ ਐਸੋਸੀਏਸ਼ਨ ਹੈ, ਜਿੰਨੀਆਂ ਵੀ ਐਸੋਸੀਏਸ਼ਨ ਹੈ, ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦਿੱਤਾ ਹੈ।
ਜਿਹੜੀ ਵੀ ਚੀਜ਼ ਇਹ ਗਲਤ ਕਿਸੇ ਦਾ ਵੀ ਡਿਸਪਿਊਟ ਕੋਈ ਪੈਂਦਾ ਹੈ ਤਾਂ ਪੰਚਾਇਤ ਦੇ ਕੋਲ ਜਾਓ, ਪੰਚਾਇਤ ਦੇ ਵਿੱਚ ਵਪਾਰ ਮੰਡਲ ਦੇ ਵਿੱਚ ਜਾਓ, ਵਪਾਰ ਮੰਡਲ ਦੇ ਵਿੱਚ ਚੀਜ਼ ਨਿਬੜਨੀਆਂ ਚਾਹੀਦੀਆਂ।
ਕੋਈ ਆਏ ਨਹੀਂ ਵੀ ਅਸੀਂ ਮੰਡੀ ਦੀ ਕੱਲ ਕੱਲ ਦੇਤੀ ਤੇ ਅੱਜ ਬੰਦ ਹੋ ਗਈ।
ਜੇ ਨਹੀਂ ਨਿਬੜੇ ਤਾਂ ਉਹਦੇ ਵਾਸਤੇ ਆਪਣੇ ਕੋਲੇ ਕੋਰਟ ਆਈ ਹੈ।
ਅਸੀਂ ਸਾਰਾ ਪ੍ਰਸ਼ਾਸਨ ਨੂੰ ਧਿਆਨ ਚ ਕਰਾ ਕੇ, ਰਾਏ ਲੈ ਕੇ, ਸਾਰਿਆਂ ਦੇ ਵਿਚਾਰ ਲੈ ਕੇ ਫੇਰ ਮੰਡੀ ਬੰਦ ਕਰੀ ਹੈ।
ਬਾਕੀ ਸਾਡੇ ਜਿਹੜੇ ਇੱਥੇ ਬਾਹਰੋਂ ਆਏ ਹੋਏ ਵਪਾਰ ਮੰਡਲ ਦੇ ਪ੍ਰਧਾਨ ਸਾਹਿਬਾਨ, ਅਹੁਦੇ ਸਾਹਿਬਾਨ ਜਿਹੜੇ ਆਏ ਆ, ਉਹਨਾਂ ਨੂੰ ਵੀ ਮੇਰੇ
ਇਹ ਤਿੰਨ ਚਾਰ ਦਿਨ ਹੋ ਗਏ, ਪੰਜ ਦਿਨ ਹੋ ਗਏ, ਮੰਡੀ ਇਹ ਮਸਲਾ
ਮਸਲਾ ਨਹੀਂ ਹੱਲ ਹੁੰਦਾ ਫਿਰ ਆਪ ਆਪ ਗਾਂਹ ਕੀ ਕਰੋਗੇ ਹੋਰ?
ਵੱਲੋਂ ਜੀ ਆਇਆਂ ਜੀ।
ਗਾਹਾਂ ਕਰਾਂਗੇ, ਮੰਡੀ ਬੰਦ ਰਹੂਗੀ ਜੀ।
ਸਾਰੇ ਸਾਡੇ ਵਪਾਰ ਮੰਡਲ ਵੱਲੋਂ ਜੀ ਆਇਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਇਸ ਮਸਲੇ ਵਿੱਚ ਸਾਥ ਦੇ ਰਹੇ ਹਨ।
ਡਿਸਟ੍ਰਿਕਟ ਲੈਵਲ ਤੇ ਜਿੰਨਾ ਮੰਦੀ ਹੈ ਬੰਦ ਰਹੂਗੀ। ਜੇ ਨਾ ਇਹ ਲੋਟ ਆਇਆ ਤਾਂ ਫਿਰ ਡਿਸਟ੍ਰਿਕਟ ਲੈਵਲ ਤੇ ਬੰਦ ਕਰਾਂਗੇ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਲੱਗਦਾ ਨਹੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਮਸਲਾ ਹੱਲ ਕਰਨਾ ਚਾਹੀਦਾ ਹੈ?
ਕੋਈ ਗਲਤ ਗੱਲ ਕਹੀ ਹੋਵੇ ਤਾਂ ਖਿਮਾ ਦਾ ਪਾਤਰ ਹਾਂ ਜੀ। ਬਹੁਤ ਬਹੁਤ ਧੰਨਵਾਦ।
ਮਾਹੌਲ ਖਰਾਬ ਹੋ ਰਿਹਾ, ਪਹਿਲਾਂ ਦੋਨੇ ਵਾਰਾਂ।
ਜੈ ਸ਼੍ਰੀ ਰਾਮ।
ਬਿਲਕੁਲ ਕਰਨਾ ਚਾਹੀਦਾ। ਜਦੋਂ ਗੈਰ ਕਾਨੂੰਨੀ ਬੋਲਤਾ ਇਹਦਾ ਧਰਨਾ ਚੁਕਾਉਣਾ ਚਾਹੀਦਾ, ਸਰਕਾਰ ਦਾ ਹੱਕ ਬਣਦਾ ਹੈ।
ਜਿਹੜੇ ਸਾਰੇ ਛੋਟੇ ਭਰਾ ਵਪਾਰੀ ਖੜੇ ਆ ਆਸੇ ਪਾਸੇ, ਪਲੀਜ਼ ਪਲੀਜ਼ ਬੇਨਤੀ ਹੈ
ਜਦੋਂ ਅਸੀਂ ਪਹਿਲਾਂ ਸਾਰੇ ਡਿਪਟੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਸਾਰੀਆਂ ਇਤਲਾਹਾਂ ਦਿੱਤੀਆਂ, ਜਦੋਂ ਐਸਐਚਓ ਨੂੰ ਇਤਲਾਹ ਦਿੱਤੀ, ਇਹਨਾਂ ਦਾ ਹੱਕ ਵੀ ਧਰਨਾ ਚੁਕਾਉਣ ਉੱਥੋਂ।
ਕਿ ਤੁਸੀਂ ਰਾਮ ਮੰਡੀ ਦੇ ਕੱਲ੍ਹ ਦੇ।
ਸਰ, ਜਿਹੜਾ ਇਹ ਰਾਮਾ ਮੰਡੀ ਅੱਜ ਬੰਦ ਕੀਤੀ ਹੋਈ ਹੈ ਜੀ, ਇਹ ਕੀ ਮੈਟਰ ਹੈ ਸਰ ਇਹ?
ਇਸ ਤਰ੍ਹਾਂ ਇੱਕ ਜਸਕਰਨ ਸਿੰਘ ਨਾਮ ਦਾ ਜਿਹੜਾ ਹੈਗਾ ਮਲਕਾਣੇ ਤੋਂ ਕੋਈ ਕਿਸਾਨ ਸੀਗਾ, ਇਹ ਫੌਜ ਚੋਂ ਰਿਟਾਇਰ ਸੀਗਾ। ਇਹਦਾ ਕੋਈ ਜਿਹੜਾ ਹੈਗਾ ਰਾਮਾ ਪਿੰਡ ਦੇ ਜਿਹੜੇ ਹੈਗੇ ਆ, ਰਾਮਾ ਮੰਡੀ ਦੇ ਆੜ੍ਹਤੀਏ ਹੈਗੇ ਆ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਹਿਸਾਬ ਕਿਤਾਬ ਚੱਲਦਾ ਸੀਗਾ ਪੁਰਾਣਾ, ਤੇ ਜਿਹਦੇ ਸਬੰਧ ਦੇ ਵਿੱਚ ਹੁਣ ਇਹਦੀ ਜਸਕਰਨ ਸਿੰਘ ਦੀ ਮੌਤ ਹੋ ਗਈ। ਤੇ ਇਹਦੀ ਲੜਕੀ ਖੁਸ਼ਪ੍ਰੀਤ ਕੌਰ ਹੈ, ਜਿਹੜੀ ਹੁਣ ਇਹ ਕਲੇਮ ਕਰਦੀ ਹੈ ਵੀ ਇਹਦੇ ਫਾਦਰ ਦਾ ਜਿਹੜਾ ਹੈਗਾ ਰਜਿੰਦਰ ਕੁਮਾਰ ਨੇ ਜਿਹੜਾ ਹੈਗਾ ਤੇਈ ਲੱਖ ਰੁਪਈਆ ਜਿਹੜਾ ਹੈਗਾ ਦੇਣਾ ਬਣਦਾ ਹੈਗਾ। ਤੇ ਆੜ੍ਹਤੀਏ ਨੂੰ ਜਦੋਂ ਇਸ ਬਾਰੇ ਜਿਹੜਾ ਹੈਗਾ ਬੁਲਾ ਕੇ ਪੁੱਛਿਆ ਗਿਆ ਤਾਂ ਉਹ ਦੱਸਦੇ ਹੈਗੇ ਆ ਵੀ ਚੌਦਾਂ ਲੱਖ ਰੁਪਈਆ ਹਿਸਾਬ ਕਿਤਾਬ ਦਾ ਜਿਹੜਾ ਹੈਗਾ ਜਸਕਰਨ ਸਿੰਘ ਵੱਲ ਵਾਧਾ ਹੈਗਾ, ਜਿਹਦੇ ਸਬੰਧ ਦੇ ਵਿੱਚ ਦੋਨਾਂ ਧਿਰਾਂ ਨੂੰ ਇਕੱਠਾ ਕਰਕੇ ਰਾਜੀਨਾਮਾ ਇਹਨਾਂ ਦੀ ਇਹ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਹਾਲੇ ਤੱਕ ਜਿਹੜਾ ਹੈਗਾ ਕਿਸੇ ਸਿਰੇ ਤੇ ਨਹੀਂ ਚੜਿਆ। ਛੇਤੀ ਹੀ ਜਿਹਦੇ ਰੋਸ ਦੇ ਵਜ੍ਹੇ ਖੁਸ਼ਪ੍ਰੀਤ ਕੌਰ ਵਗੈਰਾ ਨੇ ਜਿਹੜਾ ਹੈਗਾ ਇੱਕ ਧਰਨਾ ਲਾਇਆ ਸੀਗਾ ਉਹ ਰਜਿੰਦਰ ਕੁਮਾਰ ਦੀ ਦੁਕਾਨ ਦੇ ਕੋਲ, ਜਿਹਦੇ ਸਬੰਧ 'ਚ ਦੋਨੋਂ ਧਿਰਾਂ ਜਿਹੜੀਆਂ ਹੈਗੀਆਂ ਫਿਰ ਆਪਸ 'ਚ ਆਹਮਣੇ ਸਾਹਮਣੇ ਜਿਹੜਾ ਹੈਗਾ ਧਰਨਾ ਲਾ ਕੇ ਬਹਿ ਗਈਆਂ ਸੀਗੀਆਂ। ਰਜਿੰਦਰ ਕੁਮਾਰ ਦੇ ਨਾਲ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੇ ਲੋਕ ਜਿਹੜੇ ਹੈਗੇ ਆ ਉਹ ਧਰਨਾ ਲਾ ਕੇ ਬਹਿ ਗਏ ਸੀਗੇ, ਤੇ ਇਸ ਦੇ ਰੋਸ ਵਜੋਂ ਵੀ ਇਹਨਾਂ ਦੀ ਕੋਈ ਗੱਲਬਾਤ ਸਿਰੇ ਨਹੀਂ ਚੜੀ। ਇਸ ਦੇ ਰੋਸ ਵਜੋਂ ਹੀ ਅੱਜ ਉਹਨਾਂ ਨੇ ਜਿਹੜਾ ਹੈਗਾ ਇਹਨੂੰ ਬੰਦ ਕਾਲ ਦਾ ਸੱਦਾ ਦਿੱਤਾ ਹੈ, ਤੇ ਜਿਹੜਾ ਇਹ ਦੋਨੋਂ ਧਿਰਾਂ ਨੂੰ ਮੈਂ ਜਿਹੜਾ ਹੈਗਾ ਬੁਲਾਇਆ ਹੈਗਾ, ਤੇ ਛੇਤੀ ਇਹਨੂੰ ਜਿਹੜਾ ਹੈਗਾ ਹੱਲ ਕਰ ਲਿਆ ਜਾਊ।